ਹਾਂਜੀ, ਮੈਂ principal Bakhora Kalan senior secondary school Bakhora Kalan ਦੇ ਵਿੱਚ ਐਜ ਇੰਚਾਰਜ ਫਿਜ਼ੀਕਲ ਲੈਕਚਰਰ ਹਾਂ। ਸਰਦਾਰ ਹਰਭਗਵਾਨ ਸਿੰਘ ਪੰਜਾਬੀ ਮਾਸਟਰ ਗੁਰਨੇ ਕਲਾਂ ਅਤੇ ਸਤਵੰਤ ਸਿੰਘ ਆਲਮਪੁਰ, ਇੱਕ ਸਤਵੰਤ ਸਿੰਘ ਆਲਮਪੁਰ, ਮੇਘਰਾਜ ਚੋਟੀਆਂ ਤੇ ਵਿਨੋਦ ਕੁਮਾਰ ਮੁਣਕ ਕੰਪਿਊਟਰ ਟੀਚਰ ਨੇ। ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ, ਇੱਕ ਬਲਬੀਰ ਸਿੰਘ ਲੌਂਗੋਵਾਲ ਪ੍ਰਧਾਨ ਹੈ DTF ਦਾ, ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਬਹੁਤ ਸਾਰੀਆਂ ਜਥੇਬੰਦੀਆਂ ਬੁਲਾਈਆਂ ਨੇ। ਜਥੇਬੰਦੀਆਂ ਬੁਲਾ ਕੇ ਉੱਥੇ ਮੇਰੀ ਬੇਇੱਜ਼ਤੀ ਕਰਾਈ, ਜਿਹੜੀ ਮੈਂ ਬਹੁਤ ਸਾਰੀਆਂ ਇਨਸਲਟ ਹੈ ਜਿਹੜੀ ਉਹ ਮਹਿਸੂਸ ਕਰ ਗਿਆ ਤੇ ਡਿਪਰੈਸ਼ਨ ਦੇ ਵਿੱਚ ਚਲਾ ਗਿਆ। ਇਹਨਾਂ ਨੇ ਉਹ ਤੋਂ ਬਾਅਦ ਵੀ ਮੇਰੇ ਨਾਲ ਪੰਗੇ ਲੈਣੇ ਸ਼ੁਰੂ ਕਰਤੇ ਤੇ ਜੇ ਕੱਲ੍ਹ ਨੂੰ ਮੈਨੂੰ ਕੁਛ ਹੁੰਦਾ, ਇਹ ਸਾਰੇ ਜ਼ਿੰਮੇਵਾਰ ਹੋਣਗੇ ਇਸ ਦੇ। ਇਹਨਾਂ ਦਾ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ, ਮੇਰੀ ਮੌਤ ਦੇ ਜ਼ਿੰਮੇਵਾਰ ਹੋਣਗੇ ਇਹ। ਤੇ ਮੇਰਾ ਪਰਿਵਾਰ ਦਾ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ ਹੈਗਾ, ਨਾ ਹੀ ਮੈਂ ਕੋਈ ਮੇਰੇ ਪਰਿਵਾਰ ਤੋਂ ਤੰਗ ਹਾਂ, ਇਹਨਾਂ ਤੋਂ ਮੈਂ ਤੰਗ ਹਾਂ।
ਜ਼ਿਲ੍ਹਾ ਸੰਗਰੂਰ ਦੇ ਪਿੰਡ ਬਖੌਰਾ ਕਲਾਂ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ। ਬਖੌਰਾ ਕਲਾਂ ਦੇ ਸਰਕਾਰੀ ਸਕੂਲ ਦੇ ਹੈੱਡਮਾਸਟਰ ਵੱਲੋਂ ਜ਼ਹਿਰੀਲੀ ਚੀਜ਼ ਨਿਗਲ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਗਈ ਹੈ। ਜੀ ਹਾਂ, ਸਰਕਾਰੀ ਟੀਚਰ ਵੱਲੋਂ ਸਾਥੀ ਅਧਿਆਪਕਾਂ ਤੋਂ ਪਰੇਸ਼ਾਨ ਹੋ ਕੇ ਖੁਦਕੁਸ਼ੀ ਕੀਤੀ ਗਈ ਹੈ। ਮ੍ਰਿਤਕ ਮਾਸਟਰ ਦੀ ਪਛਾਣ ਧਰਮਵੀਰ ਵਜੋਂ ਹੋਈ ਹੈ, ਜਿਸ ਨੇ ਮਰਨ ਤੋਂ ਪਹਿਲਾਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਸੀ, ਜਿਸ ਵਿੱਚ ਉਸਨੇ ਦੱਸਿਆ ਸੀ ਕਿ ਉਹ ਸਾਥੀ ਅਧਿਆਪਕਾਂ ਤੋਂ ਪਰੇਸ਼ਾਨ ਹੋ ਕੇ ਖੌਫਨਾਕ ਕਦਮ ਚੱਕ ਰਿਹਾ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਵੱਲੋਂ ਇਨਸਾਫ ਦੀ ਮੰਗ ਕਰਦਿਆਂ ਦੋਸ਼ੀਆਂ ਨੂੰ ਸਖਤ ਸਜ਼ਾ ਦੇਣ ਦੀ ਗੱਲ ਕੀਤੀ ਗਈ ਹੈ। ਉੱਥੇ ਹੀ ਮਾਮਲੇ ਦੀ ਜਾਂਚ ਕਰ ਰਹੇ ਪੁਲਿਸ ਅਧਿਕਾਰੀ ਵੱਲੋਂ ਕੇਸ ਦਰਜ ਕਰ ਕਾਰਵਾਈ ਸ਼ੁਰੂ ਕਰਨ ਦੀ ਗੱਲ ਆਖੀ ਜਾ ਰਹੀ ਹੈ।
ਸਰ, ਕੱਲ੍ਹ ਇੱਕ FIR ਦਰਜ ਹੋਈ ਹੈ, ਕਿਸ ਸੰਬੰਧ 'ਚ ਹੋਈ?
ਇਹ ਧਰਮਵੀਰ ਸਿੰਘ ਜਿਹੜਾ ਟੀਚਰ ਹੈਗਾ ਸੀਗਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਖੋਰਾ, ਜਿਹੜਾ ਬਤੌਰ ਪ੍ਰਿੰਸੀਪਲ ਵੀ ਉੱਥੇ ਕੰਮ ਕਰਦਾ ਸੀ। ਇਹਦੀ ਕੱਲ੍ਹ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਵੀ ਇਹ ਪੁਆਇਜ਼ਨ ਲੈਣ ਕਰਕੇ ਸੰਜੀਵਨੀ ਹਸਪੀਟਲ ਧੋਣੇ ਹੈਗਾ। ਜਿਹੜੇ ਸਾਡੀ ਪੁਲਿਸ ਪਾਰਟੀ ਉੱਥੇ ਗਈ ਤਾਂ ਇਹਦਾ ਬਿਆਨ ਰਿਕਾਰਡ ਕੀਤਾ ਤੇ ਉਸ ਤੋਂ ਬਾਅਦ ਇਹਨੇ ਵੀਡੀਓ ਵੀ ਇੱਕ ਵਾਇਰਲ ਕੀਤੀ ਸੀ ਵੀ ਮੈਂ ਹਰਭਗਵਾਨ ਸਿੰਘ, ਸਤਵੰਤ ਸਿੰਘ ਆਲਮਪੁਰ, ਮੇਘਰਾਜ, ਵਿਨੋਦ ਕੁਮਾਰ ਤੇ ਇੱਕ ਬਲਬੀਰ ਸਿੰਘ ਹੈਗਾ, ਇਹਨਾਂ ਦਾ ਪ੍ਰਧਾਨ ਆ DTF ਦਾ, ਜਿਹੜੇ ਬਾਕੀ ਵੀ ਬੰਦੇ ਟੀਚਰ ਨੇ, ਵੀ ਇਹ ਮੈਨੂੰ ਤੰਗ ਪਰੇਸ਼ਾਨ ਕਰਦੇ ਸੀ ਤੇ ਮੇਰੇ ਤੇ ਦਬਾਅ ਪਾਉਂਦੇ ਸੀ ਵੀ ਜਿਹੜਾ ਮੈਂ ਇਹਨਾਂ ਤੋਂ ਦੁਖੀ ਹੋ ਕੇ ਇਹ ਆਤਮ ਹੱਤਿਆ ਕਰ ਰਿਹਾ।
ਜਿਸ ਤੋਂ ਬਾਅਦ ਇਹਦੀ ਡੈਥ ਹੋ ਗਈ। ਫਿਰ ਇਹਦੀ ਘਰਵਾਲੀ ਰਣਜੀਤ ਕੌਰ ਦੇ ਬਿਆਨ ਤੇ ਅਸੀਂ FIR number 71 under section 108 BNS ਥਾਣਾ ਮੂਨਕ ਦਰਜ ਰਜਿਸਟਰ ਕੀਤੀ ਹੈਗੀ ਹੈ। ਇਹਦਾ ਪੋਸਟਮਾਰਟਮ ਕਰਾਤਾ ਹੈਗਾ ਤੇ ਦੋਸ਼ੀਆਂ ਤੇ ਅਸੀਂ ਲਗਾਤਾਰ ਰੇਡ ਕਰ ਰਹੇ ਹਾਂ। ਇਹਨਾਂ ਨੂੰ ਜਲਦੀ ਅਰੈਸਟ ਕਰਕੇ ਤੇ ਇਹਨਾਂ ਦਾ ਚਲਾਨ ਪੇਸ਼ ਅਦਾਲਤ ਕਰਾਂਗੇ।
ਮਹਾਂਵੀਰ ਸਿੰਘ ਜੀ, ਭੁੱਲਣਾ ਜੀ।
ਕਿਹੜਾ ਪਿੰਡ ਹੈ? ਕੱਲ੍ਹ ਤੁਹਾਡੇ ਬ੍ਰਦਰ ਨੇ ਜ਼ਹਿਰੀਲੀ ਚੀਜ਼ ਨਿਗਲੀ ਹੈ, ਉਹਦਾ ਕੀ ਕਾਰਨ ਰਿਹਾ?
ਕਾਰਨ ਬਸ ਸਟਾਫ ਦਾ ਹੀ ਸੀਗਾ ਜੀ ਇੱਥੇ ਆਪਣਾ ਬਖੌਰੇ ਕਲਾਂ ਜੀ, ਅਤੇ ਸਟਾਫ ਨਾਲ ਇਹਨਾਂ ਦੀ 2-3 ਮਹੀਨੇ ਹੋ ਗਏ ਸਟਾਫ ਹੀ ਤੰਗ ਕਰ ਰਿਹਾ ਸੀ ਜੀ ਇਹਨਾਂ ਨੂੰ। ਜਥੇਬੰਦੀਆਂ ਬੁਲਾਈ ਉਹਨਾਂ ਨੇ ਬੇਮਤਲਬ ਹੀ, ਇਹ ਤੋਂ 400-500 ਬੱਚਿਆਂ ਦੇ ਵਿਚਾਲੇ ਪੂਰਾ ਇਕੱਠ ਕਰਕੇ ਇਹ ਤੋਂ ਮਾਫੀ ਮੰਗਵਾਈ ਅਤੇ 2-3 ਮਹੀਨੇ ਤੋਂ ਇਹ ਬਹੁਤ ਜ਼ਿਆਦਾ ਅਪਸੈਟ ਚੱਲ ਰਹੇ ਸੀਗੇ। ਔਰ ਸਾਡੀ ਤਾਂ ਮਤਲਬ ਸਾਡਾ ਤਾਂ ਗੁਨਾਹਗਾਰ ਹੀ ਉਹ ਨੇ ਸਾਨੂੰ ਵੀ ਐਡੀ ਵੱਡੀ ਜਥੇਬੰਦੀਆਂ ਦੇ ਬੰਦੇ ਤੁਸੀਂ ਪ੍ਰਧਾਨ ਹੋ ਕੇ।
ਕਿੰਨੇ ਜਣੇ ਨੇ ਜੀ ਉਹ?
ਉਹ 4-5 ਤਾਂ ਸਟਾਫ ਵਾਲੇ ਨੇ ਜੀ, ਚਾਰ ਤਾਂ ਇੱਕ ਪ੍ਰਧਾਨ ਹੈ ਆਪਣਾ ਬਲਵੀਰ ਜਥੇਬੰਦੀਆਂ ਦਾ ਜੀ, ਉਹ ਲੈ ਕੇ ਆਇਆ ਉੱਥੇ ਸਕੂਲ 'ਚ ਬਹੁਤ ਜ਼ਿਆਦਾ ਇਕੱਠ ਕੀਤਾ ਉਹਨਾਂ ਨੇ। ਉੱਥੇ ਇਕੱਠ ਦੇ ਵਿੱਚ ਮਾਫੀ ਮੰਗਵਾਈ ਬੱਚਿਆਂ ਦੇ ਸਾਹਮਣੇ, ਸਟਾਫ ਦੇ ਸਾਹਮਣੇ, ਇਹ ਆਪਣਾ ਫੀਲ ਕਰ ਗਏ ਅਤੇ ਉਹਨਾਂ ਦੇ ਕਾਰਨ ਹੀ ਇਹਨਾਂ ਨੂੰ ਆਤਮ ਹੱਤਿਆ ਕਰੀ ਹੈ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ ਹੁਣ ਤੱਕ?
ਕਾਰਵਾਈ ਮਤਲਬ ਪੁਲਿਸ ਦੀ ਚੱਲ ਰਹੀ ਹੈ ਜੀ, FIR ਹੋ ਗਈ, ਉਹਨਾਂ ਦੇ ਨਾਂ ਦੇ ਰਜਿਸਟਰਡ ਹੋ ਗਈ। ਵੀਡੀਓ ਕਾਲ ਬਣਾ ਗਏ ਸੀ ਉਹ ਐਕਸਪਾਇਰ ਤੋਂ ਪਹਿਲਾਂ, ਤਾਂ ਉਹਨਾਂ ਨੇ ਨਾਂ ਰੱਖਤੇ ਸੀਗੇ ਉਹਨਾਂ ਦੇ ਸਾਰਿਆਂ ਦੇ।
ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਪੰਜਾਬ ਸਰਕਾਰ ਤੋਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਸਾਡੇ ਭਰਾ ਦੀ ਜਿਹੜੀ ਹੋਈ ਹੈ ਦੁਰਦਸ਼ਾ, ਉਹਨਾਂ ਦੇ ਕਾਰਨ ਹੀ ਹੋਈ ਹੈ ਔਰ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ। ਔਰ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਸਰਕਾਰ ਅੱਗੇ ਜੀ ਉਹ ਜਲਦੀ ਤੋਂ ਜਲਦੀ ਅਰੈਸਟ ਹੋਣ।
ਸਖਤ ਤੋਂ ਸਖਤ।
ਨਹੀਂ ਅਸੀਂ ਸੰਸਕਾਰ ਨਹੀਂ ਕਰਦੇ ਜਦ ਤੱਕ ਉਹ ਅਰੈਸਟ ਨਹੀਂ ਹੁੰਦੇ। ਅਸੀਂ ਤਾਂ ਸਰਕਾਰ ਅੱਗੇ ਇਹ ਬੇਨਤੀ ਕਰ ਰਹੇ ਹਾਂ ਬਸ।